ਆਉਂਦੇ ਦਿਨਾਂ 'ਚ ਇੱਥੇ ਬਣਨਾ।
ਬਾਜਵਾ ਸਾਹਿਬ, ਬੀਏਸੀ ਦੀ ਮੀਟਿੰਗ ਹੋਣ ਜਾ ਰਹੀ ਹੈ ਅੱਜ। ਆਉਣ ਵਾਲੇ 2 ਦਿਨ ਦਾ ਸੈਸ਼ਨ ਆ, 2 ਦਿਨ ਹੋਰ ਵਧਾਉਣ ਦੀ ਮੰਗ ਤੁਸੀਂ ਕੀਤੀ ਸੀ, ਕੋਈ ਗੱਲਬਾਤ ਅੱਜ?
ਦੇਖੋ, ਸਪੈਸ਼ਲੀ ਮੈਂ 2 ਦਿਨ ਦੀ ਇਸੇ ਗੱਲੋਂ ਹੀ ਅੱਜ ਬੀਏਸੀ ਦੀ ਮੀਟਿੰਗ 'ਚ ਅਸੀਂ ਚੱਲੇ ਆ। ਸਾਰਿਆਂ ਨਾਲੋਂ ਵੱਡਾ ਮਸਲਾ ਹੀ ਪੰਜਾਬ 'ਚ ਅੱਜ ਲਾਅ ਐਂਡ ਆਰਡਰ ਤੇ। ਦਿਨ ਦਿਹਾੜੇ ਕਤਲ ਹੋ ਰਹੇ ਨੇ, ਦਿਨ ਦਿਹਾੜੇ ਫਿਰੌਤੀਆਂ ਲਈਆਂ ਜਾ ਰਹੀਆਂ ਨੇ, ਕੋਈ ਕਿਸੇ ਆਦਮੀ ਦੀ ਜ਼ਿੰਦਗੀ ਮਹਿਫੂਜ਼ ਹੈ ਨਹੀਂ। ਪੰਜਾਬ ਦੇ ਵਿੱਚੋਂ ਵਪਾਰੀ ਭੱਜ ਰਿਹਾ ਜੀ। It is a slap on the face of Bhagwant Mann's government ਕਿ ਤੁਸੀਂ ਇਹਦੇ 15 ਦਿਨ ਪਹਿਲੇ ਪੁਲਿਸ ਦੇ ਤੰਤਰ ਨਾਲ, ਐਡਮਿਨਿਸਟ੍ਰੇਸ਼ਨ ਦੇ ਤੰਤਰ ਨਾਲ ਇਲੈਕਸ਼ਨ ਜਿੱਤੀ ਹੈ ਲੁਧਿਆਣਾ ਵੈਸਟ। ਉੱਥੇ ਹੀ ਮੱਧ ਪ੍ਰਦੇਸ਼ ਦਾ ਚੀਫ ਮਿਨਿਸਟਰ ਆਉਂਦਾ ਜੀ। ਮੱਧ ਪ੍ਰਦੇਸ਼ ਦਾ ਚੀਫ ਮਿਨਿਸਟਰ ਆ ਕੇ ਜਿੱਥੋਂ ਦਾ ਤੁਹਾਡਾ ਇੰਡਸਟਰੀਜ਼ ਦਾ ਨਵਾਂ ਮਿਨਿਸਟਰ ਬਣਾਇਆ, ਉੱਥੋਂ 15,000 ਕਰੋੜ ਦੀ ਇਨਵੈਸਟਮੈਂਟਸ ਲੈ ਜਾਂਦਾ ਜੀ। ਪੰਜਾਬ ਦੇ ਵਿੱਚੋਂ ਤੇ ਇੰਡਸਟਰੀਜ਼ ਵਾਲੇ ਕਾਰੋਬਾਰੀ ਜਿਹੜੇ ਨੇ, ਭੱਜ ਭੱਜ ਬਾਹਰ ਨਿਕਲ ਰਹੇ ਨੇ, ਕਾਰੋਬਾਰ ਕੋਈ ਹੈ ਨਹੀਂ। ਧੱਕੇ ਨਾਲ ਪੰਜਾਬ ਦੀ ਜਿਹੜੀ ਪਹਿਚਾਨ ਹੈ, ਸਾਡੀ ਜ਼ਮੀਨ ਜਿਹੜੀ, ਉਹਦੇ ਤੇ ਕਬਜ਼ਾ ਕਰਨ ਨੂੰ ਫਿਰਦੇ ਨੇ। ਤੁਸੀਂ ਵੇਖਿਆ ਪਿੰਡੋਂ ਪਿੰਡ ਕੱਲ 6 ਪੰਚਾਇਤਾਂ ਆਪਣੀ ਸਰਬਸੰਮਤੀ ਕਰਕੇ ਮੇਰੇ ਕੋਲ ਆਈਆਂ ਸੀ ਜਗਰਾਉਂ ਦੀਆਂ, ਜਿਨ੍ਹਾਂ ਨੇ ਉੱਥੇ ਬਕਾਇਦਾ ਤੌਰ ਰੈਜ਼ੋਲੂਸ਼ਨ ਪਾਸ ਕਰ ਦਿੱਤਾ, ਅਸੀਂ ਇੱਕ ਮਰਲਾ ਪੈਲੀ ਨਹੀਂ ਦੇਣੀ। ਸਾਰੇ ਪੰਜਾਬ 'ਚ ਸਾਰੇ ਜਿਸ ਤਰ੍ਹਾਂ ਵੇਖੋ, ਮੈਂ ਤੁਹਾਨੂੰ ਸਾਫ਼ ਤੌਰ ਦੱਸਦਾ, ਜਿਸ ਤਰ੍ਹਾਂ ਕਿਸੇ ਟਾਈਮ ਬੀਜੇਪੀ ਨੇ ਮੋਦੀ ਦੇ ਅਧੀਨ ਪੰਜਾਬ ਦੇ ਕਿਸਾਨਾਂ ਦੀ ਜ਼ਮੀਨ ਕੰਟਰੈਕਟ ਬੇਸਿਸ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਸੀ ਕਿ ਇਹ ਕਬਜ਼ਾ ਜਿਹੜਾ ਅਲਟੀਮੇਟਲੀ ਅਡਾਨੀ ਤੇ ਅੰਬਾਨੀ ਨੂੰ ਦਿੱਤਾ ਹੈ, ਸੇਮ ਕੇਜਰੀਵਾਲ ਦੀ। ਅੱਜ ਤੁਸੀਂ ਵੇਖੋ ਸਹੀ, ਕੋਈ ਪੰਜਾਬ ਦਾ ਬੰਦਾ ਤੇ ਕਾਬਜ਼ ਹੀ ਹੈ ਨਹੀਂ। ਆਹ ਬੰਧੂ ਚੀਫ ਮਿਨਿਸਟਰ ਹੈ ਭਗਵੰਤ ਜਿਹੜਾ ਜੀ, ਇਹਦੀਆਂ ਬਾਹਾਂ ਬੰਨੀਆਂ ਨੇ। ਤੁਸੀਂ ਵੇਖੋ, ਲੈਂਡ ਜਿਹੜੀ ਹੈ ਪੁੱਡਾ ਦੀ ਪਾਲਿਸੀ ਹੈ, ਉਸ ਪਾਲਿਸੀ ਜਿੱਥੇ ਚੀਫ ਮਿਨਿਸਟਰ ਨੇ ਫੈਸਲੇ ਕਰਨੇ ਹੁੰਦੇ, ਪੁੱਡਾ ਦੇ ਮਿਨਿਸਟਰ ਡਿਪਟੀ ਚੇਅਰਮੈਨ ਹੁੰਦਾ, ਉਹਨੂੰ ਬਦਲ ਕੇ ਚੀਫ ਸੈਕਟਰੀ ਨੂੰ ਪਾਵਰਸ ਦਿੱਤੀਆਂ। ਕਿਉਂ ਦਿੱਤੀਆਂ? ਕਿਉਂਕਿ 10 ਸਾਲਾਂ ਚ ਕੇਜਰੀਵਾਲ ਨੇ ਕਿਸੇ ਫਾਈਲ ਤੇ ਦਸਤਖਤ ਦਿੱਲੀ 'ਚ ਨਹੀਂ ਕੀਤੇ। ਭਗਵੰਤ ਨੂੰ ਹੀ ਪਤਾ ਬਹੁਤ ਵੱਡਾ ਸਕੈਮ ਹੈ। ਉਹਨੇ ਕਿਹਾ ਜੀ ਮੈਂ ਵੀ ਨਹੀਂ ਜੇ ਕਰਨੇ। ਮੈਨੂੰ ਇਸ ਗੱਲ ਦਾ ਪਤਾ ਕਿ ਪਹਿਲੀ ਦਫਾ ਜਦੋਂ ਇਸ ਪਾਲਿਸੀ ਦੀਆਂ ਫਾਈਲਾਂ ਭਗਵੰਤ ਕੋਲ ਲੈ ਕੇ ਗਏ ਨੇ, ਭਜਾਤੇ ਸੀ ਸਾਰੇ ਅਫਸਰ।
ਅੱਛਾ ਜੀ।
ਫੇਰ 2 ਘੰਟੇ ਬਾਅਦ ਫੇਰ ਸੱਦੇ, ਫੇਰ ਇਹਨੇ ਫਾਈਲ ਸਾਈਨ ਕੀਤੀ। ਸੋ ਇੱਥੋਂ ਸਾਫ਼ ਭਗਵੰਤ ਨੂੰ ਪਤਾ ਹੈ, ਭਗਵੰਤ ਵੀ ਪੈਰ ਖਿੱਚ ਗਿਆ, ਮਿਨਿਸਟਰ ਨੇ ਵੀ ਖਿੱਚ ਲਿਆ। ਚੀਫ ਸੈਕਟਰੀ ਨੂੰ ਇਹ ਪਾਵਰਸ ਦਿੱਤੀਆਂ ਨੇ ਤੇ ਚੀਫ ਸੈਕਟਰੀ ਨੇ 27 ਦੇ ਵਿੱਚ ਰਿਟਾਇਰ ਹੋ ਜਾਣਾ। ਨਵੀਂ ਸਰਕਾਰ ਆਂਦੇ 2 ਮਹੀਨਿਆਂ ਬਾਅਦ ਚੀਫ ਸੈਕਟਰੀ ਰਿਟਾਇਰ ਹੋ ਜਾਣਾ। ਇਹਨਾਂ ਚੋਂ ਲੱਭੋਗੇ ਕਿਹਨੂੰ ਜੀ? ਕਾਬੂ ਕਿਹਨੂੰ ਕਰੋਗੇ? ਤੋਂ ਪੰਜਾਬ ਦੇ ਵੀਰਾਂ ਨੂੰ, ਜਿੰਨੇ ਕਿਸਾਨ ਭਰਾ ਨੇ, ਮੈਂ ਅਪੀਲ ਕਰੂੰਗਾ, ਇਹ ਬਹੁਤ ਵੱਡਾ ਇੱਕ ਸਕੈਮ ਹੋਣ ਨੂੰ ਜਾ ਰਿਹਾ। ਇਹਨਾਂ ਫਰਜ਼ੀ ਇਨਕਲਾਬੀਆਂ ਦੇ ਕਾਬੂ ਨਾ ਚੜ੍ਹ ਜਿਓ। ਅਲਟੀਮੇਟ ਅਖੀਰਲੀ ਵੱਡੀ ਠੱਗੀ ਮਾਰ ਕੇ ਜਾਣਾ ਚਾਹੁੰਦੇ। ਇਹਦਾ ਅਸੀਂ ਟਾਈਮ ਮੰਗਿਆ। ਵੇਖੋ, ਸਪੀਕਰ ਕੋਲ ਮੈਂ ਕਹੀ ਲਾਅ ਐਂਡ ਆਰਡਰ ਤੇ ਲੈਂਡ ਪੂਲਿੰਗ ਤੇ ਗੱਲ ਕਰੋ।
ਅਗਰ ਗੱਲ ਨਹੀਂ ਕਰਦੇ ਤਾਂ ਸਮਾਂ ਨਹੀਂ ਦਿੰਦੇ।
ਨਹੀਂ ਕਰਨਗੇ, ਫਿਰ ਰੌਲਾ ਰੱਪਾ ਪਏਗਾ ਜੀ, ਫਿਰ ਤੇ ਇਹੀ।
ਕਿੰਨੇ ਦਿਨ ਦਾ ਸੈਸ਼ਨ ਹੋਣਾ ਚਾਹੀਦਾ ਲੱਗਦਾ?
ਦੇਖੋ, ਮੈਂ ਤੇ ਮਿਨੀਮਮ ਕਿਹਾ, ਵੇਖੋ ਅੱਜ ਦਾ ਤੇ ਹੋਣਾ ਹੀ ਕੁਝ ਨਹੀਂ। ਨਿਰੀ ਗਿਣਤੀ ਓਬਿਚਰੀਜ਼ ਨੇ ਅੱਜ ਤੇ ਜਿਨ੍ਹਾਂ ਦੇ ਡੈਥਸ ਹੋਈਆਂ ਨੇ, ਉਹਨਾਂ ਨੂੰ ਸ਼ਰਧਾ ਦੇ ਫੁੱਲ 2 ਮਿੰਟ ਵਾਸਤੇ ਸਪੀਕਰ ਨੇ ਪੇਸ਼ ਕਰਨਾ ਤਾਂ ਹਾਊਸ ਉੱਠ ਗਿਆ। ਕੱਲ੍ਹ ਦੇ ਦਿਨ ਪਤਾ ਨਹੀਂ ਇਹਨੇ ਕੀ ਰੱਖਿਆ। ਅਜੇ ਤੱਕ ਤੁਸੀਂ ਹੈਰਾਨ ਹੋਵੋਗੇ, ਜਿਹੜਾ ਬਿੱਲ ਹੈ ਜੇ ਤੇ ਕੱਲ੍ਹ ਬੇਅਦਬੀ ਦੇ ਬਿੱਲ ਜਿਹੜੇ ਨੇ, ਉਹਦੇ ਤੇ ਅਜੇ ਤੱਕ ਸਾਡੇ ਕੋਲ ਕਾਪੀ ਹੈ ਨਹੀਂ ਕੋਈ। ਜੇ ਇਹਨਾਂ ਦੀ ਸੀਰੀਅਸਨੈਸ ਹੋਏ, ਆਪੋਜੀਸ਼ਨ ਨੂੰ ਮਿਨੀਮਮ 2-4 ਦਿਨ ਪਹਿਲੇ ਬਿੱਲ ਤੇ ਦਿਓ, ਅਸੀਂ ਸਟੱਡੀ ਤੇ ਕਰ ਪਾਈਏ। ਇਹ ਹੁਣ ਪੈਰ ਤੇ ਕੱਲ੍ਹ ਹੀ ਲੈ ਆਉਣਗੇ ਸਵੇਰੇ ਬਿੱਲ ਜੀ। ਉਹਦਾ ਮਤਲਬ ਜੋ ਵੀ ਇਹਨਾਂ ਦਾ ਤੌਰ ਤਰੀਕਾ ਹੈ, ਤਾਂ ਮੈਂ ਸਮਝਦਾ they are not sincere to anybody.
Bill ਦਾ ਕੋਈ ਫਾਇਦਾ ਹੋਵੇਗਾ ਤੁਹਾਨੂੰ ਲੱਗਦਾ? ਬੇਅਦਬੀਆਂ ਤੇ ਤਾਂ ਪਹਿਲੇ ਬਿੱਲ ਲਿਆਂਦੇ ਗਏ।
ਤੁਸੀਂ ਗੱਲ ਨਹੀਂ ਸਮਝਦੇ, ਪਹਿਲੇ ਬਿੱਲ ਤੇ ਆਏ, ਉਸ ਤੋਂ ਪਹਿਲੇ ਟਿੱਪਣੀ ਕਰਨਾ ਤੇ ਚੰਗਾ ਨਹੀਂ ਨਾ ਲੱਗਦਾ। ਤੁਸੀਂ ਆਪ ਸਿਆਣੇ ਹੋ, ਅਸੀਂ ਬਿੱਲ ਪੜ੍ਹਿਆ ਨਹੀਂ, ਮੈਂ ਕੀ ਦੱਸਾਂ ਇਹਨਾਂ ਦਾ ਫਾਇਦਾ।
ਕਿੰਨੇ ਡੇਜ਼ ਦੀ ਤੁਸੀਂ ਮੰਗ ਕਰਦੇ ਹੋ ਕਿ ਇਹ ਬੇਅਦਬੀਆਂ
ਹਾਂਜੀ। ਦੇਖੋ, ਅਸੀਂ 2 ਦਿਨ ਮਿਨੀਮਮ ਅਸੀਂ ਰਿਕੁਐਸਟ ਕੀਤੀ ਸਪੀਕਰ ਸਾਹਿਬ ਨੂੰ ਕਿ ਇੱਕ ਦਿਨ ਲਾਅ ਐਂਡ ਆਰਡਰ ਤੇ ਦਿਓ, ਇੱਕ ਦਿਨ ਲੈਂਡ ਪੂਲਿੰਗ। ਸਾਰਿਆਂ ਵੱਡੀ ਸਾਡੀ ਪਹਿਚਾਨ ਹੀ ਵੇਖੋ, ਜੈ ਜਵਾਨ ਤੇ ਜੈ ਕਿਸਾਨ ਸੀ। ਜੈ ਜਵਾਨ ਦੀ ਪਹਿਚਾਨ ਤੇ ਮੋਦੀ ਨੇ ਨਿਬੇੜਤੀ, ਜੈ ਕਿਸਾਨ ਦੀ ਇਹਨਾਂ ਨਿਬੇੜ ਦੇਣੀ।
ਅੱਛਾ, ਸੀਆਈਐਸ
ਐਂਡ ਬਕਾਇਦਾ ਤੌਰ ਜਿਹੜੇ ਕਾਨੂੰਨ ਬਣੇ ਸੀ ਡਾਕਟਰ ਮਨਮੋਹਨ ਸਿੰਘ ਦੇ ਵੇਲੇ, ਉਹਦੀ ਪਹਿਲੀ ਸ਼ਰਤ ਇਹ ਸੀ ਕਿ 70 ਤੋਂ 80% ਜਿਹੜੇ ਕਿਸਾਨ ਨੇ, ਜਿੰਨਾ ਚਿਰ ਉਹ ਯੈਸ ਨਹੀਂ ਕਰਨਗੇ, ਤੁਸੀਂ ਪੈਲੀ ਨਹੀਂ ਲੈ, ਜ਼ਮੀਨ ਨਹੀਂ ਲੈ ਸਕਦੇ, ਨੰਬਰ 1। ਨੰਬਰ 2, ਉਹਦੀ ਐਨਵਾਇਰਮੈਂਟਲ ਸਟੱਡੀ, ਉਹਦੀ ਹਰ ਕਿਸਮ ਦੀ ਉਹਨੂੰ ਬਾਈਪਾਸ ਕਰ ਦਿੱਤਾ ਗਿਆ ਕਿ ਉਹਦਾ ਇੰਪੈਕਟ ਕੀ ਹੋਏਗਾ, ਸੋਸ਼ਲ ਇੰਪੈਕਟ ਕੀ ਹੈ। ਫਿਰ ਉਹਦੇ ਸਾਰਿਆਂ ਨੂੰ ਇੰਪੋਰਟੈਂਟ ਸੀ, ਕੋਈ ਫਰਟਾਈਲ ਜ਼ਮੀਨ ਜਿਹੜੀ ਦੋ ਜਾਂ ਤਿੰਨ ਫਸਲਾਂ ਸਾਲ 'ਚ ਦਿੰਦੀ ਹੈ, ਉਸ ਜ਼ਮੀਨ ਨੂੰ ਤੁਸੀਂ ਲੈ ਨਹੀਂ ਸਕਦੇ। ਲੁਧਿਆਣੇ ਦੀ ਸਾਰਿਆਂ ਨਾਲੋਂ ਫਰਟਾਈਲ ਜ਼ਮੀਨ ਪੰਜਾਬ 'ਚ ਲੁਧਿਆਣਾ, 24,000 ਏਕੜ ਤੇ ਉੱਥੋਂ ਹੈ ਤੇ 16,000 ਏਕੜ ਬਾਕੀ ਦਾ। ਇਹ ਤੇ ਮੈਂ ਪੰਜਾਬ ਦੇ ਵੀਰਾਂ ਭਰਾਵਾਂ ਨੂੰ ਕਹਾਂਗਾ, ਕਾਲਿਆਂ ਕੱਛਿਆਂ ਵਾਲੇ ਆ ਗਏ ਜੇ ਤੁਹਾਡਾ ਪਿੰਡ ਲੁੱਟਣ, ਡਾਂਗਾਂ ਲੈ ਕੇ ਕੋਠਿਆਂ ਤੇ ਚੜ੍ਹ ਆਓ, ਨਹੀਂ ਤੇ ਇਹਨਾਂ ਨੇ ਲੁੱਟ ਕੇ ਭੱਜ ਜਾਣਾ ਤੇ ਤੁਸੀਂ ਸੁੱਤੇ ਰਹਿ ਜਾਣਾ ਪਿੰਡ। ਇੱਕ ਮਰਲਾ ਵੀ ਇਹਨਾਂ ਚੋਰਾਂ ਨੂੰ ਨਹੀਂ ਦੇਣੀ। ਤੁਸੀਂ ਇੱਕੋ ਗੱਲ ਦਾ ਜਵਾਬ ਮੰਗੋ ਕਿ ਕੀ ਗੱਲ ਭਗਵੰਤ ਨੇ ਤੇ ਜਿਹੜਾ ਪੁੱਡਾ ਦਾ ਮਿਨਿਸਟਰ ਹੈ, ਉਹਨੂੰ ਇਸ ਉਹਦੇ ਚੋਂ ਕਿਉਂ ਕੱਢਿਆ ਗਿਆ ਜੀ?
ਪਰ ਬਾਜਵਾ ਸਾਹਿਬ, ਇੱਕ ਸੀਆਈਐਸਐਫ ਨੂੰ ਲੈ ਕੇ ਸਵਾਲ ਚੁੱਕਿਆ ਸਰਕਾਰ ਨੇ ਕਿ ਕਾਂਗਰਸ ਸਰਕਾਰ ਦੇ ਸਮੇਂ ਦੇ ਦੌਰਾਨ ਸਹਿਮਤੀ ਦਿੱਤੀ ਸੀ, ਜਿਹਨੂੰ ਅਸੀਂ ਚਿੱਠੀ ਵਿਡਰਾਅ ਵੀ ਕਰੀ ਹੈ ਤੇ ਸੈਸ਼ਨ 'ਚ ਵੀ ਲੈ ਕੇ ਆਵਾਂਗੇ ਰੈਜ਼ੋਲੂਸ਼ਨ ਪਾਸ ਕਰਾਉਣ ਨੂੰ ਲੈ ਕੇ।
ਕਿਹੜੀ?
ਬੀਬੀਐਮਬੀ ਤੇ ਸੀਆਈਐਸਐਫ।
ਮਤਾ ਲੈ ਕੇ ਆ ਰਹੇ ਆ, ਕਹਿੰਦੇ ਵਿਧਾਨ ਸਭਾ ਰੱਦ ਕਰਨਾ ਕੇਂਦਰ।
ਮੈਂ ਕਹਿੰਦਾ ਜੋ ਮਰਜ਼ੀ ਰੱਦ ਕਰਦੇ ਰਹਿਣ, ਆਪਟਿਕਸ ਤੋਂ ਇਲਾਵਾ, ਝੂਠ ਤੋਂ ਇਲਾਵਾ, ਫਰਾਡ ਤੋਂ ਇਲਾਵਾ ਇਹਨਾਂ ਕੋਲ ਹੈ ਹੀ ਕੁਝ ਨਹੀਂ। ਫਰਾਡੀਆਂ ਦੀ ਜਮਾਤ ਹੈ।
सर, केजरीवाल साहब की तरफ से अपने आप को खुद के लिए नोबेल प्राइज मांगा गया, उस पर कोई टिप्पणी करें।
ਨੋਬਲ ਪ੍ਰਾਈਜ਼ ਤੇ ਸਾਡੀ ਵਾਰੀ ਆਉਣ ਤੋਂ ਪਹਿਲੇ ਕੇਜਰੀਵਾਲ ਨੂੰ ਤੇ ਫਿਰ ਭਗਵੰਤ, ਦੋਨਾਂ ਨੂੰ ਇਕੱਠੇ ਦੇਵਾਂਗੇ।
ਤਾਂ ਬਿਲਕੁਲ ਤੁਸੀਂ ਸੁਣ ਰਹੇ ਸੀ।